ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕਿਵੇਂ ਹੋ? ਆਪਾਂ ਗਏ ਹਾਂ ਫਤਿਹਗੜ੍ਹ, ਕਿਉਂਕਿ ਸਾਡੇ ਅਭੀ ਨੇ ਲੈਣਾ ਸੀ ਨਵਾਂ ਸਾਈਕਲ ਅਤੇ ਫਤਿਹਗੜ੍ਹ ਕਾਫੀ ਮਤਲਬ ਕਿ ਹੈਗੇ ਸੀ ਸਾਈਕਲ। ਅਤੇ ਪਹਿਲੋਂ ਚੱਲੇ ਸੀ ਅੰਮ੍ਰਿਤਸਰ, ਫਿਰ ਆਪਾਂ ਗਏ, ਅੰਮ੍ਰਿਤਸਰ ਨਹੀਂ ਗਏ, ਫਿਰ ਆਪਾਂ ਫਤਿਹਗੜ੍ਹ ਸਾਈਕਲ ਲਿਆ ਕੇ ਦਿੱਤਾ। ਅਤੇ ਅੱਜ ਹੁਣ ਆਪਾਂ ਸਾਈਕਲਾਂ ਦੀ ਦੁਕਾਨ 'ਤੇ ਤੇ ਇੱਥੋਂ ਪਸੰਦ ਕੀਤਾ, ਸਾਈਕਲ ਲੈ ਲਿਆ ਸੀ ਆਪਣਾ। ਅਤੇ ਆਪਾਂ ਸੋਚਿਆ ਵੀ ਦੂਸਰਾ ਲੈ ਕੇ ਦੇਵਾਂਗੇ, ਬਾਕੀ ਤੁਹਾਨੂੰ ਪਤਾ ਹੁੰਦੇ ਬੱਚੇ ਮੋਟੇ ਟਾਇਰਾਂ ਵਾਲਾ ਪਸੰਦ ਕੀਤਾ ਸੀ, ਜੋ ਅੱਜ ਕੱਲ੍ਹ ਤੁਹਾਨੂੰ ਪਤਾ ਚੱਲਣ ਦੇ ਆ।
ਅੱਗੇ ਬੱਸ ਅੱਡਾ।
ਅਤੇ ਆਹ ਦੇਖੋ, ਲੈ ਲਿਆ ਅਤੇ ਮਗਰ ਮਗਰ ਚਲਾਉਂਦੇ ਆ।
ਚਲਾ ਮੇਰਾ ਫੋਨ।
ਬਾਕੀ ਆਪਾਂ ਤਾਂ ਮਤਲਬ ਬੱਸ ਅੱਡੇ ਜਾਣਾ ਸੀ, ਸਾਈਕਲ ਬੱਸ 'ਤੇ ਚੜ੍ਹਾਇਆ ਸੀ ਅਤੇ ਥੋੜ੍ਹਾ ਟਾਈਮ ਉਹਨੂੰ ਕਿਹਾ ਵੀ ਤੂੰ ਚੱਲ ਲੈ ਕੇ ਆ।
ਅਸੀਂ ਸਾਈਡ ਤੇ ਦਵਾਈ ਦਵਾ ਦੇ ਇਹਨੂੰ ਇੱਥੇ ਰੋਕ ਦੇ ਸਾਈਡ ਤੇ, ਤੇ ਅਸੀਂ ਜਾਂ ਬੱਸੇ ਬਹਿ ਕੇ ਆਉਂਦੇ ਆ। ਤੁਹਾਨੂੰ ਫੋਨ ਕਰਦੇ ਆ, ਨੂੰ ਡੀਕ ਕੇ ਜਾਇਓ, ਉਦਾਂ ਨਾ ਚੱਲ ਜਿਓ ਕਿਤੇ।
ਅਤੇ ਫਿਰ ਆਪਾਂ ਬੈਠੇ ਸੀ ਗੱਡੀ 'ਚ ਅਤੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਤੁਰ ਪਏ ਸਾਈਕਲ ਲੈ ਕੇ। ਇਹ ਦੋਵੇਂ ਪਿਓ ਪੁੱਤ ਬੱਸ 'ਤੇ ਆ ਗਏ
ਹੁਣ ਕਿੱਥੇ ਡੀਕੀ ਇਹਨੂੰ? ਸਾਹਮਣੇ ਬਾਜੀ,
ਬੱਸ ਅੱਡੇ ਲਾਗੇ ਹੀ ਜਾਣਾ ਆਪਾਂ।
ਸੀ, ਸਾਈਕਲ ਨੂੰ ਬੱਸ 'ਤੇ ਚੜ੍ਹਾਇਆ ਸੀ ਕਿਉਂਕਿ ਗੱਡੀ ਦੇ ਵਿੱਚ ਨਹੀਂ ਆ ਸਕਦਾ ਸੀ।
ਸਾਹਮਣੇ ਬਾਜੀ।
ਅਤੇ ਉਸ ਤੋਂ ਬਾਅਦ ਆਪਾਂ ਨੂੰ ਬਹੁਤ ਜ਼ਿਆਦਾ ਲੱਗੀ ਸੀ ਭੁੱਖ
ਆਹ ਵੇਖੋ, ਇੱਕ ਦੁਕਾਨ ਆ ਜੇ ਆ, ਲਵਲੀ ਸਵੀਟ।
ਅੱਛਾ।
ਅਤੇ ਆਪਾਂ ਖਾਣ ਪੀਣ ਵਾਸਤੇ ਕੁਛ ਨਾ ਕੁਛ ਲੱਭ ਰਹੇ ਸੀ ਇੱਥੇ।
ਹੈਲੋ।
ਹੈਲੋ।
ਹਾਂਜੀ।
ਅਤੇ ਗਰਮੀ ਵੀ ਬਹੁਤ ਜ਼ਿਆਦਾ ਸੀ ਅਤੇ ਦਿਲ ਨਹੀਂ ਕਰਦਾ ਸੀ ਕਿ ਬਾਹਰ ਖਲੋ ਕੇ ਕੁਛ ਖਾਈਏ ਪੀਏ। ਅਤੇ ਬਾਕੀ ਇੱਥੇ ਵੀ ਆਪਾਂ ਇੱਥੇ ਆਏ ਸੀ ਆਪਾਂ ਸਮੋਸੇ ਲੈਣ ਅਤੇ ਚਾਹ ਸਮੋਸੇ, ਬਾਕੀ ਚਾਹ ਨਹੀਂ ਸੀ ਹੈਗੀ, ਫਿਰ ਸੋਚਿਆ ਵੀ ਗੱਡੀ 'ਚ ਬਹਿ ਕੇ ਫਿਰ ਆਪਾਂ ਕੋਲਡ ਡਰਿੰਕ ਲਈ ਅਤੇ ਗੱਡੀ 'ਚ ਬਹਿ ਕੇ ਕੋਲਡ ਡਰਿੰਕ ਪੀਤੀ ਅਤੇ ਉਸ ਤੋਂ ਬਾਅਦ ਸਮੋਸੇ ਵੀ ਲਏ, ਪਰ ਗੱਡੀ 'ਚ ਬਹਿ ਕੇ ਆਪਾਂ ਖਾ ਨਹੀਂ ਸਕਦੇ ਸੀ।
ਤੇ ਸਾਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ, ਸੋ ਇਸ ਕਰਕੇ ਸਮੋਸੇ ਆਪਾਂ ਲੈ ਲਏ ਆ। ਤੇ ਗੱਡੀ 'ਚ ਖਾਣੇ ਕਿਵੇਂ ਆ, ਇਸ ਕਰਕੇ ਆਪਾਂ ਘਰ ਜਾ ਕੇ ਖਾਵਾਂਗੇ।
ਅਤੇ ਫਿਰ ਆਪਾਂ ਘਰ ਵਾਸਤੇ ਪੈਕ ਕਰਵਾ ਲਏ, ਫਿਰ ਘਰੇ ਜਾ ਕੇ ਖਾਧੇ। ਤਾਂ ਫਿਰ ਆਪਾਂ ਚੱਲ ਪਏ ਆਪਣੇ ਘਰ ਵੱਲ ਨੂੰ। ਸਾਈਕਲ ਲੈ ਲਿਆ ਸੀ ਮੁੰਡੇ ਦਾ, ਉਹ ਆਉਂਦੇ ਸੀ ਬੱਸ 'ਤੇ ਅਤੇ ਅਸੀਂ ਬਹਿ ਗਏ ਸੀ ਆਪਣੀ ਗੱਡੀ 'ਤੇ। ਅਤੇ ਉਸ ਤੋਂ ਬਾਅਦ ਆਪਾਂ ਕੋਲਡ ਡਰਿੰਕ।